ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਂ ਜੋ ਇਸ ਸਟੇਜ ਤੋਂ ਬੋਲੂੰਗਾ ਉਹ ਮੇਰੇ ਨਿੱਜੀ ਵਿਚਾਰ ਹੋਣਗੇ ਤੇ ਮੇਰੀ ਆਪਦੀ ਭਾਵਨਾ ਹੋਊਗੀ, ਉਹਦੇ ਵਿੱਚ ਪਰਿਵਾਰ ਦਾ ਕੋਈ ਲੈਣ ਦੇਣ ਨਹੀਂ ਹੋਊਗਾ ਵੀ ਇਹਨੇ ਕੀ ਕਹਿਤਾ। ਭਲਕੇ ਕੋਈ ਇਹ ਨਾ ਆਖੇ ਵੀ ਉਹਦੀ ਉਹਨਾਂ ਦੀ ਸਟੇਜ ਤੋਂ ਬੰਦਾ ਬੋਲਿਆ ਸੀ, ਅਸੀਂ ਉੱਥੇ ਨਹੀਂ ਜਾਣਾ। ਮੇਰੇ ਤੋਂ ਪਹਿਲਾਂ ਇੱਕ ਸਿੰਘ ਬੋਲ ਕੇ ਗਏ ਇੱਥੇ, ਮੈਨੂੰ ਨਾਂ ਨਹੀਂ ਚੇਤੇ ਉਹਨਾਂ ਦਾ। ਉਹ ਕਹਿੰਦੇ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਉਹਨਾਂ ਦੇ ਜਥੇਬੰਦੀ ਤੇ ਪੁਲਿਸ ਚੜ੍ਹ ਕੇ ਆਈ ਆ ਤੇ ਇਹਨਾਂ ਦੀ ਫੜੋ ਫੜੀ ਹੋਈ ਆ ਤੇ ਕੋਈ ਜਥੇਬੰਦੀ ਜਾਂ ਕੋਈ ਦਲ ਪੰਥ ਦਾ ਮੁਖੀ ਜਾਂ ਕੋਈ ਜਥੇਬੰਦੀ ਦਾ ਮੁਖੀ, ਸੰਪਰਦਾ ਦਾ ਮੁਖੀ ਅੱਗੇ ਨਹੀਂ ਆਇਆ। ਸ਼ਰੀਕਾਂ ਪਿੱਛੇ ਕੋਈ ਨਹੀਂ ਤੁਰਦਾ ਹੁੰਦਾ। ਭਾਈ ਅੰਮ੍ਰਿਤਪਾਲ ਸਿੰਘ ਸੰਧੂ ਸ਼ਰੀਕ ਬਣ ਗਿਆ ਸੀ। ਉਹਨਾਂ ਨੇ ਬਾਹਰੋਂ ਆ ਕੇ ਉਹ ਜਥੇਬੰਦੀ ਖੜੀ ਕਰਤੀ ਸੀ ਜਿਹੜੀ ਤਾਂਹ ਦੀ ਲੰਘ ਰਹੀ ਸੀ, ਤੇ ਫਿਰ ਸ਼ਰੀਕਾਂ ਨੂੰ ਸਿੱਟਣ ਵਾਸਤੇ, ਉਹਨਾਂ ਨੂੰ ਖਤਮ ਕਰਨ ਵਾਸਤੇ ਤਾਂ ਸ਼ਰੀਕੇਬਾਜ਼ੀ ਵਾਲੇ ਜ਼ੋਰ ਲਾਉਂਦੇ ਹੀ ਹੁੰਦੇ ਆ। ਮੈਂ ਸ਼ੰਭੂ ਬਾਰਡਰ ਤੋਂ ਵੀ ਬੋਲਿਆ ਸੀ ਤੇ ਅੱਜ ਵੀ ਬੋਲੂੰਗਾ, ਮੈਂ ਡਿਟੇਲ 'ਚ ਗੱਲਾਂ ਬਾਤਾਂ ਕਰੂੰਗਾ। ਮੈਨੂੰ ਪਤਾ ਵੀ ਇਹ ਨੁਕਸਾਨ ਮੇਰਾ ਹੋਊਗਾ, ਬਹੁਤ ਵੱਡਾ ਨੁਕਸਾਨ ਕਰਨਗੇ, ਆਪਾਂ ਨੂੰ ਇਸ ਚੀਜ਼ ਦਾ ਕੋਈ ਗਿਲਾ ਸ਼ਿਕਵਾ ਨਹੀਂ ਹੈ। ਜਿਹੜੇ ਮੇਰੇ ਵਿਚਾਰ ਆ ਉਹ ਮੇਰੇ ਹੀ ਆ, ਇਹ ਪਰਿਵਾਰ ਦੇ ਨਹੀਂ ਹੈਗੇ। ਦਲਾਂ ਪੰਥਾਂ ਨੂੰ ਜਾਂ ਸੰਪਰਦਾਵਾਂ ਦੇ ਮੁਖੀਆਂ ਨੂੰ ਇਸ ਪਰਿਵਾਰ ਨਾਲ ਰੋਸਾ ਨਾ ਹੋਵੇ ਕੋਈ ਮੇਰੇ ਬਿਆਨਾਂ ਤੇ। ਅਸੀਂ ਕਿਵੇਂ ਚੁੱਪ ਰਹਿ ਜਾਂਗੇ? ਸਾਡੇ ਪਿੱਛੇ ਕੋਈ ਆਇਆ ਨਹੀਂਗਾ, ਸਾਡਾ ਕੋਈ ਨਿੱਜੀ ਰੌਲਾ ਨਹੀਂ। ਜੇ ਐਮਐਸਪੀ ਦੀ ਗੱਲ ਕਿਸਾਨੀ ਅੰਦੋਲਨ 'ਚ ਹੋ ਰਹੀ ਆ, ਮੈਂ ਤਾਂ ਨਾ ਕਦੇ ਕੁਝ ਬੀਜਿਆ ਨਾ ਕੁਝ ਵੱਢਣਾ, ਮੁੱਲ ਦਾ ਲੈ ਕੇ ਖਾਣੇ ਗਾਂਹ ਵੀ ਖਾਵਾਂਗੇ, ਸਾਨੂੰ ਕੀ ਲੋੜ ਆ। ਪਰ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਬਾਣੀ ਪੜ੍ਹਨੀ, ਨਿਤਨੇਮ ਕਰਨਾ ਸਾਡਾ ਫਰਜ਼ ਆ, ਮਜ਼ਲੂਮਾਂ ਦੀ ਰੱਖਿਆ ਕਰਨੀ ਸਾਡਾ ਧਰਮ ਆ। ਜੇ ਕੋਈ ਕਵੇ ਅਸੀਂ ਸੌ ਸੌ ਪਾਠ ਕਰਦੇ ਆ ਜੀ, ਅਸੀਂ ਬਹੁਤ ਬਾਣੀ ਪੜ੍ਹਦੇ ਆ, ਗੁਰਬਾਣੀ ਪੜ੍ਹਦੇ ਆ, ਸਾਡੇ ਬਾਬਾ ਜੀ ਆਏ ਆ, ਸਾਡੇ ਬਾਬਾ ਜੀ ਉਵੇਂ, ਉਹਨਾਂ ਦਾ ਫਰਜ਼ ਆ, ਪਰ ਉਹ ਆਪਣਾ ਧਰਮ ਨਹੀਂ ਉਹ ਕਰ ਰਹੇਗੇ। ਗੁਰੂ ਨਾਨਕ ਦੇਵ ਜੀ ਮਹਾਰਾਜ ਸਿੱਖਾਂ ਦੇ ਪਹਿਲੇ ਗੁਰੂ ਸੀ। ਮੌਕੇ ਦਾ ਰਾਜਾ ਬਾਦਸ਼ਾਹ ਬਾਬਰ ਉਹਨੂੰ ਜਾਬਰ ਆਖਿਆ, ਉਹਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਜੁਰਤ ਸੀ ਸਾਡੇ ਗੁਰੂਆਂ ਦੇ ਵਿੱਚ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਛੇਵੇਂ ਪਾਤਸ਼ਾਹ ਜਹਾਂਗੀਰ ਦੀ ਅੱਖ 'ਚ ਆਖੇ ਅੱਖ ਪਾ ਕੇ ਗੱਲ ਕਰਨ ਦੀ ਜੁਰਤ ਸੀ ਸਾਡੇ ਛੇਵੇਂ ਪਾਤਸ਼ਾਹ ਜੀ ਮਹਾਰਾਜ 'ਚ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਸੀਗੀ ਜੁਰਤ ਔਰੰਗਜ਼ੇਬ ਦੇ ਅੱਖਾਂ 'ਚ। ਜਦੋਂ ਪੰਜਾਂ ਪਿਆਰਿਆਂ 'ਚੋਂ ਦੋ ਪਿਆਰਿਆਂ ਨੂੰ ਜ਼ਫਰਨਾਮਾ ਲੈ ਕੇ ਭੇਜਿਆ ਨਾ, ਤੇ ਉਹਨਾਂ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ ਸੀਗਾ ਔਰੰਗਜ਼ੇਬ ਨੇ, ਤੇ ਦਸਵੇਂ ਪਾਤਸ਼ਾਹ ਨੇ ਧਿਆਨ ਧਰ ਕੇ ਉਹਨੂੰ ਔਰੰਗਾਬਾਦ ਤੋਂ ਮੱਕੇ ਜਾਂਦਾ ਹੁੰਦਾ ਸੀ ਮਸਜਿਦ ਦੇ ਵਿੱਚ, ਉੱਥੇ ਨਮਾਜ਼ ਪੜ੍ਹਨਾ ਤੇ ਤੇ ਰਾਹ 'ਚ ਰੋਕ ਲਿਆ ਸੀ ਦਸਵੇਂ ਪਾਤਸ਼ਾਹ ਨੇ।
ਉਹਨਾਂ ਦੀਆਂ ਪੀੜ੍ਹੀਆਂ ਚੱਲਦੀਆਂ ਆਉਂਦੀਆਂ। ਹੁਣ ਬਾਬਰ ਤੋਂ ਗੁਰੂ ਨਾਨਕ ਪਾਤਸ਼ਾਹ ਨੇ ਸਿਕਿਉਰਿਟੀ ਨਹੀਂ ਲਈ, ਜਹਾਂਗੀਰ ਤੋਂ ਛੇਵੇਂ ਪਾਤਸ਼ਾਹ ਨੇ ਸਿਕਿਉਰਿਟੀ ਨਹੀਂ ਲਈ, ਔਰੰਗਜ਼ੇਬ ਤੋਂ ਦਸਵੇਂ ਪਾਤਸ਼ਾਹ ਨੇ ਸਿਕਿਉਰਿਟੀ ਨਹੀਂ ਲਈ, ਤੇ ਪਰ ਉਸ ਗੱਦੀ ਤੇ ਅੱਜ ਬੈਠੇ ਕਿਵੇਂ ਜ਼ੈਡ ਪਲੱਸ ਸਿਕਿਉਰਟੀਆਂ ਲਈ ਬੈਠੇ ਆ? ਸਾਡੇ ਇਸ ਧਰਮ ਦੇ ਵਿੱਚ ਇਹ ਇਹ ਇੱਕ ਦਾ ਧਰਮ ਨਹੀਂ ਹੈਗਾ। ਜਦੋਂ ਅਸੀਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਸਾਹਿਬ ਸਾਡਾ, ਫਿਰ ਬੇਅਦਬੀਆਂ ਵਧਣਗੀਆਂ। ਗੁਰੂ ਗ੍ਰੰਥ ਸਾਹਿਬ ਸਭ ਦਾ ਸਾਂਝਾ। ਬਜ਼ੁਰਗ ਵੀ ਸ਼ਹੀਦ ਹੋਏ, ਗੁਰੂ ਅਰਜਨ ਦੇਵ ਮਹਾਰਾਜ ਵੀ ਤੱਤੀ ਤਵੀ ਤੇ ਬੈਠੇ ਪੰਜਵੇਂ ਪਾਤਸ਼ਾਹ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸੀਸ ਦਿੱਤਾ, ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਲਾਲ ਵਾਰੇ, ਮਾਂ ਵਾਰੀ, ਬਾਪ ਵਾਰਿਆ। ਅੱਜ ਕੱਲ੍ਹ ਦਾ ਤਾਂ ਕੋਈ ਚੁੰਡੀ ਨਹੀਂ ਵਢਾਉਂਦਾ ਤੁਹਾਡੀ ਖਾਤਰ। ਫਰਜ਼ ਸੀ, ਦਸਵੇਂ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ ਵੀ ਜਿਹੜੇ ਸਿੱਖ ਸੰਗਤ ਆ ਜਾਂ ਇਸ ਭਾਰਤ ਦੇ ਵਿੱਚ ਲੋਕ ਵਸਦੇ ਨੇ, ਉਹਨਾਂ ਤੋਂ ਹੀ ਇਹ ਸੰਪਰਦਾਵਾਂ ਚੱਲਦੀਆਂ। ਉਹਨਾਂ ਦੇ ਵਿੱਚ ਜਿਹੜੇ ਬੱਚੇ ਤੁਸੀਂ ਸਾਨੂੰ ਪਾਲ ਕੇ ਦਿੰਨੇ ਆ, ਤੁਸੀਂ ਦਸਵੰਧ ਦਿੰਨੇ ਆ ਸਾਨੂੰ, ਉੱਥੋਂ ਅਸੀਂ ਇਹ ਜਿਹੜੀਆਂ ਮੂਵਮੈਂਟ ਚਲਾਉਂਦੇ ਆ, ਉਹ ਕੋਈ ਵੀ ਲਾ ਲਓ। ਤੇ ਜਦੋਂ ਤੁਹਾਨੂੰ ਲੋੜ ਆ ਅਸੀਂ ਚੁੱਪ ਹੋ ਜਾਂਦੇ ਆ। ਤੁਹਾਡਾ ਕਸੂਰ ਕੀ ਆ? ਜੇ ਅੱਜ ਬੰਦੀ ਸਿੰਘ ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਬੰਦ ਨੇ ਬੰਦੀ ਸਿੰਘ, ਉਹਨਾਂ ਦੀ ਵੀ ਗੱਲ ਕਰਾਂਗੇ, ਜਾਂ ਦਸ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਅਸਾਮ, ਉਹ ਤੁਹਾਡੇ ਬੰਦ ਆ, ਇਹਨਾਂ ਦੇ ਉਹ ਕੁਛ ਨਹੀਂ ਲੱਗਦੇ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਬਰਗਾੜੀ ਦੇ ਵਿੱਚ ਪਾੜ ਕੇ ਨਾਲੀਆਂ 'ਚ ਸਿੱਟਤਾ ਨਾ, ਰੂੜੀ 'ਚ ਦੱਬਤਾ, ਉਹ ਤੁਹਾਡਾ ਦੱਬਿਆ ਗਿਆ, ਇਹਨਾਂ ਦਾ ਨਹੀਂ ਦੱਬਿਆ ਗਿਆ। ਜੇ ਕਿਸੇ ਦੀ ਜਦੋਂ ਤੁਹਾਨੂੰ ਅਸੀਂ ਰੱਬ ਮੰਨਦੇ ਆ, ਤੁਹਾਨੂੰ ਪਾਤਸ਼ਾਹ ਕਹਿੰਦੇ ਆ, ਤੁਹਾਨੂੰ ਜੰਗੀ ਜਰਨੈਲ ਕਹਿੰਦੇ ਆ, ਉਹ ਇਹ ਜਿਹੜੇ ਕਿਸਾਨ ਮਰ ਰਹੇ ਆ ਬਾਰਡਰਾਂ ਦੇ ਉੱਤੇ, ਜਿਵੇਂ ਆ ਸ਼ੁਭਕਰਨ ਦੇ ਸਿਰ 'ਚ ਗੋਲੀ ਵੱਜੀ ਆ, ਇਕੱਲਾ ਭਰਾ ਸੀਗਾ ਉਹ, ਦੋ ਭੈਣਾਂ ਦਾ, ਕਦੇ ਉਹਦੇ ਘਰੋਂ ਵੀ ਤਾਂ ਕੋਈ ਡਰਮ ਭਰ ਕੇ, ਕੋਈ ਪੀਪਾ ਭਰ ਕੇ ਕਣਕ ਦਾ ਤੇ ਚੌਲਾਂ ਦਾ ਗੁਰੂ ਘਰ ਕਿਸੇ ਗਿਆ ਹੀ ਹੋਊਗਾ। ਜਦੋਂ ਛੇ ਮਹੀਨਿਆਂ ਪਿੱਛੋਂ ਤੁਸੀਂ ਹਰੇਕ ਫਸਲ ਚੋਂ ਸਾਨੂੰ ਤੁਸੀਂ ਸਾਰਾ ਕੁਝ ਦੇਣਾ, ਉਹ ਆਪਦੀ ਬਾਹਰਲੀ ਕਮਾਈ ਦੇ ਵਿੱਚੋਂ ਸਾਨੂੰ ਤੁਸੀਂ ਦਸਵੰਧ ਦੇਣਾ, ਤੇ ਫਿਰ ਇਹ ਗੱਲ ਆਖੀਏ ਵੀ ਅਸੀਂ ਤਾਂ ਸਾਰਾ ਕੁਝ ਤੁਹਾਡੇ ਤੋਂ ਲੈਣਾ ਪਰ ਤੁਹਾਨੂੰ ਦੇਣਾ ਕੱਖ ਨਹੀਂ, ਤੇ ਇਹ ਕਿੱਥੋਂ ਦਾ ਧਰਮ ਆ ਬਈ? ਸਾਨੂੰ ਜਾਗਰੂਕ ਹੋਣਾ ਪੈਣਾ। ਤੁਸੀਂ ਇੱਕ ਗੱਲ ਵੇਖੋ ਵੀ ਬੱਚੇ ਵੀ ਕੁਰਬਾਨ ਤੁਸੀਂ ਕਰੋ, ਕਤਲ ਵੀ ਤੁਹਾਡਾ ਹੋਵੇ, ਇਹ ਬੋਲਣ ਹੀ ਨਾ। ਕੌਣ ਸਮਝਾਊਗਾ ਇਹਨਾਂ ਨੂੰ? ਜਿੰਨਾ ਚਿਰ ਤੁਸੀਂ ਨਹੀਂ ਨਾ ਇਹਨਾਂ ਨੂੰ ਪੁੱਛਦੇ। ਬਹੁਤ ਔਖੀਆਂ ਇਹ ਗੱਲਾਂ ਕਰਨੀਆਂ, ਇਹਦਾ ਬਹੁਤ ਨਤੀਜਾ ਭੁਗਤਣਾ ਪੈਂਦਾ। ਮੈਂ ਭੁਗਤ ਰਿਹਾ, ਮੈਨੂੰ ਬਹੁਤ ਗਾਲਾਂ ਕੱਢਦੇ, ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀ ਜਾਂਦੇ ਦਿਨ ਪੋ ਰਾਤ, ਇਹ ਚੱਲੀ ਜਾਣ ਦੇ, ਮੈਂ ਤਾਂ ਇੱਕ ਪਾਸੇ ਕਰਤਾ ਸਾਰਾ ਕੁਛ। ਹੁਣ ਇਹ ਕਹਿੰਦੇ ਆ ਤੂੰ ਉਥੋਂ ਅੰਨਾ ਸੀਗਾ ਜਦੋਂ ਇੱਥੇ ਬਾਬਾ ਜੀ ਨੇ ਸਾਲ ਲੰਗਰ ਲਾਇਆ ਉੱਥੇ।
ਕਮਾਲ ਨਹੀਂ ਹੋ ਗਈ? ਇੱਕ ਵਾਰੀ ਭੇਡਾਂ 'ਚ ਕਿਸੇ ਨੇ ਹੋਕਾ ਦੇਤਾ ਵੀ ਕੱਲ੍ਹ ਨੂੰ ਕੰਬਲ ਵੰਡਣੇ ਆ ਤੇ ਭੇਡਾਂ ਖੁਸ਼ ਹੋ ਗਈਆਂ, ਤੇ ਬਾਅਦ 'ਚ ਪਤਾ ਲੱਗਾ ਪਹਿਲਾਂ ਉਹਨਾਂ ਦੀ ਉੱਨ ਲਾਹੁਣੀ ਆ ਤੇ ਫਿਰ ਉਹੀ ਉਹਨਾਂ ਨੂੰ ਵੰਡਣੀ ਆ। ਇਹ ਤਾਂ ਖੁਸ਼ ਹੋ ਗਈਆਂ ਜੀ ਬਾਬਿਆਂ ਨੇ ਵੰਡਤਾ। ਜੇ ਲੰਗਰ ਲਾਏ ਆ ਤੇ ਤੁਸੀਂ ਦਿੱਤੇ ਆ ਤੇ ਲਾਏ ਆ, ਇਹ ਉਹਨਾਂ ਦਾ ਕੋਈ ਬਹੁਤਾ ਵੱਡਾ ਉਹ ਨਹੀਂ ਹੈਗਾ ਦਾਨ ਪੁੰਨ, ਤੁਹਾਡੇ ਆ ਉਹ। ਮੈਂ ਅੱਜ ਇੱਥੇ ਖੜਾ ਨਾ, ਮੈਂ ਇੱਥੇ ਖੜਾ ਤੇ ਮੈਂ ਮੈਨੂੰ ਤੁਸੀਂ ਖੜਾਇਆ, ਤੁਸੀਂ ਬੋਲਣ ਨੂੰ ਕਿਹਾ ਤੇ ਮੈਂ ਬੋਲਿਆ। ਮੇਰੀ ਕੀ ਔਕਾਤ ਸੀ ਸਿੱਖ ਸੰਗਤ ਦੇ ਸਾਹਮਣੇ ਕੁਛ ਆਉਣ ਦੀ? ਮੇਰੇ ਕੋਲ ਜੋ ਵੀ ਆ ਮੈਨੂੰ ਸਿੱਖਾਂ ਨੇ ਦਿੱਤਾ, ਮੈਨੂੰ ਸੰਗਤ ਨੇ ਦਿੱਤਾ, ਤੇ ਮੈਂ ਕਦੇ ਵੀ ਕਿਸੇ ਧਰਮ ਨੂੰ ਐ ਨਹੀਂ ਕੀਤਾ ਵੀ ਕਿਹੜੇ ਧਰਮ ਦਾ ਜਿੱਥੇ ਕਿਸੇ ਨਾਲ ਜ਼ੁਲਮ ਹੋਇਆ ਮੈਂ ਉੱਥੇ ਖੜਾ। ਇਹਨਾਂ ਨੂੰ ਕਦੋਂ ਪੁੱਛਾਂਗੇ? ਕੋਈ ਇੱਕ ਜਥੇਦਾਰ, ਕੋਈ ਇੱਕ ਜਥੇਬੰਦੀ ਨੂੰ ਤੁਸੀਂ ਕਹੋ ਤਾਂ ਸਹੀ ਮਾੜਾ ਜਿਹਾ ਵੀ ਬਾਬਾ ਜੀ ਇੱਕ ਸਵਾਲ ਕਰ ਲਈਏ, ਇੰਨਾ ਹੀ ਦੱਸ ਦਿਓ ਵੀ ਤੁਹਾਡੀ ਉਮਰ ਜੇ ਪੰਜਾਹ ਸਾਲ ਹੋ ਗਈ ਤੇ ਪੰਜਾਹ ਸਾਲਾਂ 'ਚ ਕਿੰਨੀਆਂ ਬੇਅਦਬੀਆਂ ਹੋ ਗਈਆਂ? ਕੱਖ ਨਹੀਂ ਪਤਾ। ਜੇ ਕਿਤੇ ਭੁੱਲ ਭੁਲੇਖੇ ਕਹਿ ਦੇਣਗੇ ਵੀ ਪੰਜਾਹ ਹੋ ਗਈਆਂ ਤੇ ਬਾਬਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ? ਚੁੱਪ। ਫਿਰ ਅਸੀਂ ਕੀ ਮੰਨਾਂਗੇ ਇਹਨਾਂ ਨੂੰ? ਸਾਨੂੰ ਖਤਰਾ ਸਟੇਟ ਤੋਂ ਆ ਜਾਂ ਇਹਨਾਂ ਤੋਂ ਆ? ਇਹ ਤੁਹਾਨੂੰ ਸਮਝਣਾ ਪੈਣਾ। ਮੈਂ ਸਵਾਲ ਕੀਤਾ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮੁਖੀ ਦਮਦਮੀ ਟਕਸਾਲ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਜੂਨ ਚੁਰਾਸੀ। ਅਕਾਲ ਤਖਤ ਸਾਹਿਬ ਕੱਲਾ ਜਰਨੈਲ ਸਿੰਘ ਦਾ ਸੀ ਜਾਂ ਦੂਜਿਆਂ ਦਾ ਵੀ ਸੀ? ਨੋਟ ਕਰਿਓ, ਚੁਰਾਸੀ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ, ਟੈਂਕ ਚਾੜ੍ਹੇ ਇਹਦੇ ਤੇ ਰਡਾਰਾਂ ਨਾਲ ਹਮਲਾ ਹੋਇਆ। ਉਹ ਅਕਾਲ ਤਖਤ ਸਾਹਿਬ ਕੱਲਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਹੀ ਸੀ ਜਾਂ ਦੂਜਿਆਂ ਦਾ ਵੀ ਸੀ? ਕਿਉਂ ਉਦੋਂ ਕੋਈ ਦਲ ਪੰਥ ਜਾਂ ਕੋਈ ਜਥੇਬੰਦੀ ਨਹੀਂ ਸੀ? ਰੋਸਾ ਹੋਊਗਾ ਦਮਦਮੀ ਟਕਸਾਲ ਨਾਲ, ਸੰਤਾਂ ਨਾਲ, ਸਿੰਘਾਂ ਨਾਲ ਵੀ ਕੌੜਾ ਬੋਲਦੇ ਆ, ਕੋਈ ਮਤਭੇਦ ਹੋਊਗਾ, ਪਰ ਅਕਾਲ ਤਖਤ ਸਾਹਿਬ ਨਾਲ ਤਾਂ ਕਿਸੇ ਦਾ ਕੋਈ ਰੋਸਾ ਨਹੀਂ ਨਾ ਚਾਹੀਦਾ। ਕਿਵੇਂ ਸੰਘਰਸ਼ ਠੰਡੇ ਪੈ ਗਏ? ਜੇ ਅਸੀਂ ਪੰਜ ਸਿੰਘ ਆ ਨਾ, ਪੰਜ ਸੰਘਰਸ਼ ਲਈ ਤੁਰੇ ਆ, ਸਾਡਾ ਗੁਰਦੁਆਰਾ ਸਾਹਿਬ ਢਾਤਾ ਤੇ ਅਸੀਂ ਪੰਜਾਂ ਨੇ ਤੁਰਨਾ ਵੀ ਇਹ ਸਾਡਾ, ਉਹਦੇ ਚੋਂ ਇੱਕ ਸ਼ਹੀਦ ਹੋ ਗਿਆ, ਚਾਰ ਬਚ ਗਏ, ਹਜੇ ਤੱਕ ਬੈਠੇ, ਤੇ ਸਮਝ ਲਓ ਜ਼ਰੂਰ ਕੋਈ ਨਾ ਕੋਈ ਗਾਂਢ ਸਾਂਢ ਹੋਈ ਆ, ਉਹ ਵੀ ਉਹ ਸਾਡਾ ਵਿਚਾਲੜਾ ਠੋਕਦੀ, ਸਾਨੂੰ ਚਾਰਾਂ ਨੂੰ ਕੁਛ ਨਾ ਕਹੀਂ, ਅਸੀਂ ਕਦੇ ਸਾਹ ਨਹੀਂ ਕੱਢਾਂਗੇ। ਜੇ ਚੁਰਾਸੀ ਤੋਂ ਲੈ ਕੇ ਹੁਣ ਤੱਕ ਕੋਈ ਸਟੇਟ ਨੂੰ ਬੋਲਿਆ ਤੇ ਦੱਸੋ। ਉਦੋਂ ਬਾਅਦ ਕਿੰਨਿਆਂ ਦੀ ਧੀਆਂ ਦੀ ਪੱਤ ਲੁੱਟੀ ਗਈ, ਕਿੰਨੇ ਗੁਰੂ ਘਰਾਂ ਨੂੰ ਅੱਗ ਲਾਈ ਗਈ, ਕੋਈ ਬੋਲਿਆ ਤੇ ਦੱਸੋ। ਪਟਨਾ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੋਇਆ, ਉਹ ਤਿੰਨ ਸਾਲ ਪਹਿਲਾਂ ਉੱਥੇ ਚਿੱਠੀ ਪਾਤੀ ਕਿਸੇ ਨੇ ਗੋਲਕ 'ਚ, ਬੰਬ ਨਾ ਉਡਾ ਦਿਆਂਗੇ ਤੁਹਾਡਾ ਅਸੀਂ ਤਖਤ। ਕੋਈ ਬੋਲਿਆ ਤੇ ਦੱਸੋ। ਅਸੀਂ ਦਸ ਦਿਨ ਰਹੇ ਆ ਉੱਥੇ, ਉਹਨਾਂ ਨੇ ਜਿਹੜੀ ਤਰੀਕ ਦਿੱਤੀ ਸੀ ਵੀ ਇਸ ਤਰੀਕ ਦੇ ਵਿੱਚ ਵਿੱਚ ਜੇ ਕੋਈ ਕੰਮ ਹੋਊਗਾ ਤੇ ਅਸੀਂ ਵੇਖਾਂਗੇ ਕੀ ਬਣਦਾ ਕੀ ਨਹੀਂ। ਦੋ ਸਾਲ ਪਹਿਲਾਂ ਕਰੋਨਾ ਦੀ ਆੜ 'ਚ ਉਹ ਤਖਤ ਸ੍ਰੀ ਹਜੂਰ ਸਾਹਿਬ ਨੂੰ ਜਿੰਦਾ ਲਾਤਾ ਗੌਰਮੈਂਟ ਨੇ, ਉਹ ਕੋਈ ਗਿਆ ਤੇ ਦੱਸੋ।
ਜੇ ਅਕਾਲ ਤਖਤ ਸਾਹਿਬ, ਅੰਮ੍ਰਿਤਸਰ ਸਾਹਿਬ, ਪਟਨਾ ਸਾਹਿਬ, ਹਜੂਰ ਸਾਹਿਬ ਉਹਨਾਂ ਦੀ ਬੇਅਦਬੀ ਲਈ ਨਹੀਂ ਨਾ ਕੋਈ ਤੁਰਿਆ ਤੇ ਭੁੱਲ ਜਾਓ ਇਹ ਤੁਹਾਡੇ ਲਈ ਵੀ ਤੁਰਨਗੇ। ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਨੂੰ ਗਲੀਆਂ 'ਚ ਰੋਲਤਾ। ਗੁਰੂ ਗ੍ਰੰਥ ਸਾਹਿਬ ਨੂੰ ਬੀੜ ਪ੍ਰਕਾਸ਼ ਆ ਮਹਾਰਾਜ ਦਾ ਸਰੂਪ। ਇੱਕ ਬੀਬੀ ਆਉਂਦੀ ਆ, ਤੇਲ ਦੀ ਬੋਤਲ ਖੋਲ ਕੇ ਗੁਰੂ ਗ੍ਰੰਥ ਸਾਹਿਬ ਦੇ ਆਸੇ-ਪਾਸੇ ਕਰਕੇ ਸੀਖ ਸੱਟ ਕੇ ਅੱਗ ਲਾ ਦਿੰਦੀ ਆ। ਕੋਈ ਬੋਲਿਆ ਤੇ ਦੱਸੋ। ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਸਰਸੇ ਵਾਲੇ ਨੇ ਭੇਜਿਆ ਸੀ ਬੰਦਾ। ਉਹ ਬੰਦਾ ਦਰਬਾਰ ਸਾਹਿਬ ਦੇ ਵਿੱਚ ਬਹਿ ਕੇ ਤਖਤ ਸਾਹਿਬ ਤੇ ਸੈੱਟ ਪੀ ਕੇ ਕੀਰਤਨੀਆਂ ਦੇ ਉੱਤੇ ਸੱਟ ਦਿੰਦਾ। ਕੋਈ ਬੋਲਿਆ ਤੇ ਦੱਸੋ। ਬੋਲਿਆ ਸੀ ਨਾ ਕੱਲਾ ਅੰਦਰ ਵਾੜ ਕੇ ਮੈਂ ਦੱਸੂਗਾ ਉਹ ਬੰਦਾ ਠੋਕ ਕੇ ਵੀ ਆਹ ਬੰਦੇ ਨੇ ਮੈਨੂੰ ਕਿਹਾ ਸੀਗਾ ਤੂੰ ਸਾਲਾ ਨਹੀਂ ਲੱਗਦਾ ਸਾਡੇ ਪੰਥ ਦਾ, ਤੂੰ ਮੁਸਲਮਾਨਾਂ ਦਾ ਮੁੰਡਾ ਤੇ ਤੂੰ ਅੱਗੇ ਕਿਵੇਂ ਲੱਗਿਆ? ਤੇ ਇਹਨਾਂ ਨੇ ਸਮਝੌਤਾ ਕਰਕੇ ਅਖੰਡ ਪਾਠ ਸਾਹਿਬ ਕਰਕੇ ਭੋਗ ਪਾਤਾ। ਤੁਹਾਨੂੰ ਹੱਲ ਦਿੱਤਾ ਇਸ ਗੱਲ ਦਾ? ਕਿਵੇਂ ਅੱਗੇ ਤੁਰ ਗਏ ਦੱਸੋ? ਜਿੰਨਾ ਚਿਰ ਤੁਸੀਂ ਨਹੀਂ ਸਿਰਾਂ ਤੇ ਕੱਫਣ ਬੰਨਦੇ, ਤੁਹਾਡੇ 'ਚ ਕੋਈ ਘਾਟ ਆ, ਕੋਈ ਔਗਣ ਆ। ਦੇਖੋ ਨੌਜਵਾਨੀ ਆ, ਅੱਗੇ ਤੁਰਦੀ ਆ, ਹਰੇਕ ਦੇ ਵਿੱਚ ਕੋਈ ਨਾ ਕੋਈ ਕਮੀ ਹੁੰਦੀ ਆ। ਕੋਈ ਪੈਸੇ ਖਾ ਗਿਆ, ਕੋਈ ਕਿਸੇ ਨਾਲ ਕੋਈ ਗੱਲਬਾਤ ਇੱਧਰ ਉੱਧਰ ਕਰ ਗਿਆ, ਇਹਦਾ ਮਤਲਬ ਇਹ ਨਹੀਂ ਹੈਗਾ ਉਹਦੀਆਂ ਜੜ੍ਹਾਂ ਵੱਢ ਦੋ ਤੁਸੀਂ। ਹੁੰਦਾ ਹੋ ਜਾਂਦਾ, ਨੌਜਵਾਨੀ ਆ, ਕੁਛ ਵੀ ਹੋ ਜਾਂਦਾ ਵਾ, ਬੰਦੇ ਇੱਥੇ ਬਹੁਤ ਤਰ੍ਹਾਂ ਤਰ੍ਹਾਂ ਦੇ ਫਿਰਦੇ ਆ, ਪਰ ਜੋੜ ਕੇ ਰੱਖੋ। ਮੇਰਾ ਕਿਸੇ ਦਲ ਪੰਥ ਨਾਲ, ਕਿਸੇ ਜਥੇਬੰਦੀ ਨਾਲ, ਕਿਸੇ ਵੀ ਕੁਰਸੀ ਨਾਲ, ਕੋਈ ਵੀ ਗੱਦੀ ਨਾਲ ਮਤਭੇਦ ਮੈਂ ਨਹੀਂ ਕਰਦਾ, ਮੈਂ ਸਤਿਕਾਰ ਕਰਦਾ। ਰੋਸਾ ਇਸ ਗੱਲ ਦਾ ਕੀ ਗਾਂਹ ਵਾਲੇ ਪੀੜ੍ਹੀ ਨੂੰ ਕੀ ਕਹਿ ਦਾਂਗੇ ਸਾਡੇ ਸੂਰਬੀਰ ਜਰਨੈਲ ਕੌਣ ਸੀਗੇ? ਕੀ ਇਕੱਲਾ ਇਤਿਹਾਸ ਹੀ ਪੜ੍ਹਾਉਣਾ ਵੀ ਬਾਬਾ ਬੰਦਾ ਸਿੰਘ ਬਹਾਦਰ ਇਦਾਂ ਦੇ ਸੀ, ਉਦੋਂ ਬਾਅਦ ਜਿਹੜੀ ਉਹਨਾਂ ਦੀ ਅੰਸ਼ ਵੰਸ਼ ਆ ਗਈ ਉਹ ਤਾਂ ਖਤਮ ਹੋ ਗਈ। ਹਰੀ ਸਿੰਘ ਨਲੂਆ ਇਦਾਂ ਦੇ ਸੀਗੇ ਜੀ, ਉਦੋਂ ਬਾਅਦ ਖਤਮ ਹੋ ਗਏ। ਨਹੀਂ, ਜਿੰਨਾ ਚਿਰ ਤੁਸੀਂ ਨਹੀਂ ਨਾ ਇਹਨਾਂ ਨੂੰ ਵੰਗਾਰਦੇ ਵੀ ਬਾਬਾ ਜੀ ਅਸੀਂ ਤਾਂ ਘਰ ਦੇ ਪੈਸੇ ਤੋਂ ਲੈ ਕੇ ਆ ਸਰੀਰ ਤੱਕ, ਆਪਦੇ ਬੱਚੇ ਤੱਕ ਤੁਹਾਡੇ ਦਲਾਂ ਪੰਥਾਂ ਤੋਂ ਵਾਰਤੇ, ਅੱਜ ਸਾਨੂੰ ਲੋੜ ਆ, ਤੁਸੀਂ ਮੂਹਰੇ ਹੋ ਕੇ ਚੱਲੋ। ਉਦੇ ਤੁਹਾਨੂੰ ਪਤਾ ਲੱਗਣਾ ਵੀ ਤੁਹਾਡੇ ਆ ਕਿ ਸਟੇਟ ਦੇ ਆ। ਪਿੱਛੇ ਜੇ ਇੱਕ ਵਿਵਾਦ ਖੜਾ ਹੋਇਆ ਵੀ ਪਰਮਿੰਦਰ ਸਿੰਘ ਨਾਂ ਦਾ ਜਿਹੜਾ ਸਿੰਘ ਆ, ਜਦੋਂ ਉਹਦੇ ਨਾਂ ਦੇ ਨਾਲ ਸਿੰਘ ਲੱਗ ਗਿਆ, ਮੈਂ ਕੋਈ ਪਸ਼ੂ ਵਾਲਾ ਉਹਦਾ ਨਾਂ ਨਹੀਂ ਲੈਣਾ, ਹੁਣ ਤੁਸੀਂ ਉਹਨੂੰ ਸਮਝ ਗਏ ਹੋਵੋਗੇ ਕਿਹਦੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕਿਆ ਦਮਦਮਾ ਸਾਹਿਬ। ਕੋਈ ਸਵਾਲ ਕਰਨੇ ਹੋਣਗੇ ਜਾਂ ਕੀਤੇ ਆ ਕੁਛ, ਇੰਨਾ ਕੁ ਪਤਾ ਲੱਗਾ। ਫਿਰ ਉਹ ਵਿਵਾਦ ਖੜਾ ਹੋ ਗਿਆ, ਬੁੱਧੀਜੀਵੀ ਸਾਹਮਣੇ ਆ ਗਏ ਵੀ ਹਾਂ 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 ਕੋਈ ਆਮ ਬੰਦਾ ਕਿਵੇਂ ਰੋਕ ਸਕਦਾ? ਕਿਵੇਂ ਨਹੀਂ ਰੋਕ ਸਕਦਾ ਬਈ, ਕਿਵੇਂ ਨਹੀਂ ਰੋਕ ਸਕਦਾ? ਕੋਈ ਦੱਸੇ ਆ ਕੇ ਵੀ ਕਿਸੇ ਜਥੇਦਾਰ ਨੂੰ ਨਹੀਂ ਰੋਕ ਸਕਦੇ। ਰੋਕ ਸਕਦੇ ਆ, ਜਥੇਦਾਰ ਸਾਡਾ ਵਾ ਤੇ ਅਸੀਂ ਪੁੱਛਾਂਗੇ, ਸਾਡਾ ਪਿਓ ਆ, ਸਾਡੇ ਛਿੱਤਰ ਪੈਂਦੇ ਬਾਹਰ, ਅਸੀਂ ਆਪਦੇ ਪਿਓ ਨੂੰ ਕਵਾਂਗੇ ਤੂੰ ਸਾਡਾ ਪਿਓ ਆ, ਸਾਨੂੰ ਦੱਸ ਸਾਡੇ ਲਈ ਬੋਲਦਾ ਕਿਉਂ ਨਹੀਂ? ਜਥੇਦਾਰ ਤਾਂ ਸਾਡਾ ਸਾਰਾ ਕੁਛ ਆ।
ਮਹਾਰਾਜਾ ਰਣਜੀਤ ਸਿੰਘ ਨੇ ਨਾਚੀ ਮੋਰਾ ਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਹੀ ਪਾਇਆ ਸੀ ਤੇ ਇੱਥੇ ਬੰਨ੍ਹ ਕੇ ਉਹਨੂੰ ਅਕਾਲੀ ਫੂਲਾ ਸਿੰਘ ਨੇ ਕੋੜਿਆਂ ਦੀ ਸਜ਼ਾ ਦਿੱਤੀ ਸੀਗੀ ਕੱਪੜੇ ਲਾਹ ਕੇ ਦਰਬਾਰ ਸਾਹਿਬ ਤੋਂ। ਇਤਿਹਾਸ ਗਵਾਹ ਵਾ, ਜੇ ਝੂਠ ਆ ਤੇ ਦੱਸੋ। ਤੇ ਇਹਨਾਂ ਦੇ ਹੁੰਦਿਆਂ ਉਹਨੂੰ ਕਹਿੰਦਾ ਮੈਂ ਦੋ ਹਜ਼ਾਰ ਸਤਾਰਾਂ ਚ ਆਏ, ਇੱਥੇ ਨੱਚਣ ਵਾਲੇ ਗਿੱਧੇ ਦੇ ਬੁੱਤ ਲੱਗੇ ਸੀਗੇ, ਉਦਘਾਟਨ ਕਿਹਨਾਂ ਨੇ ਕੀਤੇ ਆ? ਮਤਲਬ ਇਹਦਾ ਇਹ ਆ ਵੀ ਜੋ ਸਟੇਟ ਕਹੂਗੀ ਅਸੀਂ ਉਹ ਕਰਨਾ, ਜੋ ਸਿੱਖ ਇਤਿਹਾਸ ਕਹੂਗਾ ਉਹਨੂੰ ਦੁਹਰਾਉਣਾ ਨਹੀਂ ਹੈ। ਜੇ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਤਿਹਾਸ ਦੁਹਰਾਉਂਦੇ ਆਉਂਦੇ ਨਾ, ਇਹਨਾਂ ਦੀ ਕੀ ਔਕਾਤ ਸੀ ਆ ਐਮਐਸਪੀ ਤੇ ਕੀ ਡਿਬਰੂਗੜ੍ਹ ਜੇਲ੍ਹ। ਇਹ ਕਿਉਂ ਐ ਕਰ ਰਹੇ ਆ? ਕਸੂਰ ਇਹਨਾਂ ਦਾ ਵੀ ਨਹੀਂ ਹੈ, ਕਸੂਰ ਸਾਰਾ ਹੀ ਤੁਹਾਡਾ। ਜਦੋਂ ਕੋਈ ਆਉਂਦਾ ਪੈਰਾਂ 'ਚ ਹੀ ਵਸ ਜਾਂਦੇ ਆ, ਇਹ ਰੱਬ ਆ, ਇਦੂਗਾ ਤਾਂ ਬੰਦਾ ਹੀ ਕੋਈ ਨਹੀਂ ਹੈਗਾ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਭੁੱਲ ਗਿਆ ਉਹ ਕਿੱਥੇ ਭਰੂਗਾ?